ਸਤਿ ਸ਼੍ਰੀ ਅਕਾਲ ਚਾਚਾ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਪਕੌੜੇ ਲੱਗ ਗਏ ਆ, ਕਹਿੰਦੇ ਰਸ਼ ਪੈ ਗਿਆ। ਸਾਰੇ ਜਾਣੇ ਆ ਜਾਓ, ਸਾਡੀ ਆਟੋ ਚੱਲੀ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਮਹਲ ਬਲੌਗ 'ਚ ਸਵਾਗਤ ਹੈ। ਤੇ ਅੱਜ ਅਸੀਂ ਜਾਣਾ ਵਿਆਹ ਤੇ, ਹਨਾ ਮੰਮੀ ਜੀ?
ਹਾਂਜੀ, ਪੈਲਸ 'ਚ।
ਹਾਂਜੀ, ਪੈਲਸ 'ਚ ਜਾਣਾ ਹੈ।
ਪਰ ਵਿਆਹ ਹੈਗਾ, ਰੋਟੀ ਪਹਿਲਾਂ ਖਾ ਕੇ ਜਾਂਦੇ ਆ।
ਹਾਂਜੀ, ਸਾਡੇ ਇੱਦਾਂ ਹੀ ਆ, ਸਾਡੇ ਇੱਦਾਂ ਹੀ ਹੁੰਦਾ ਆ, ਰੋਟੀ ਜ਼ਰੂਰ ਖਾ ਕੇ ਜਾਣੀ। ਚਲੋ ਹੁਣ ਅਸੀਂ ਤਿਆਰ ਹੋ ਕੇ ਮਿਲਦੇ ਤੁਹਾਨੂੰ ਸਾਰਿਆਂ ਨੂੰ।
ਹਾਂ ਹਾਂ। ਹਾਂਜੀ।
ਹਲੇ ਅਸੀਂ ਸਾਰੇ ਕੰਮ ਕਰਦੇ ਹਾਂ ਰੋਟੀ ਪਾਣੀ ਦਾ, ਫਿਰ ਮਿਲਦੇ ਤੁਹਾਨੂੰ।
ਹਾਂ।
ਲੋ ਜੀ, ਹੁਣ ਅਸੀਂ ਤਿਆਰ ਹੋ ਗਏ ਹਾਂ ਤੇ ਇੱਧਰ ਗੱਡੀ ਵੀ ਤਿਆਰ ਹੈ। ਹੁਣ ਅਸੀਂ ਜਾਵਾਂਗੇ ਪੈਲਸ। ਮੰਮੀ ਜੀ ਦੇਖੋ ਕਿੰਨੀਆਂ ਟੋਰਾਂ ਕੱਢੀਆਂ ਹੈ, ਪਛਾਣੇ ਨਹੀਂ ਜਾਂਦੇ ਅੱਜ ਤਾਂ।
ਲੈ, ਪਛਾਣ ਨਹੀਂ ਹੁੰਦਾ ਤੇ।
ਸੋਹਣੇ ਬਹੁਤ ਲੱਗਦੇ ਆ।
Thank you.
ਹਾਂਜੀ, ਹੁਣ ਅਸੀਂ ਚੱਲਦੇ ਹਾਂ ਤੇ ਲੇਟ ਹੋ ਗਏ ਸੀ ਬਹੁਤ ਜ਼ਿਆਦਾ।
ਹਾਂਜੀ।
ਹਾਂ, ਉੱਦਾਂ ਵੀ ਥੋੜ੍ਹਾ ਉਹਨਾਂ ਨੇ ਲੇਟ ਹੋ ਜਾਣਾ ਹੈ ਨਾ। ਹਾਂ ਹਾਂ, ਪਹਿਲੇ ਲਾਵਾਂ 'ਤੇ ਜਾਣਾ ਆ, ਫਿਰ ਆਉਣਾ ਉਹਨਾਂ ਨੇ ਪੈਲਸ।
ਉਹਨੇ ਪਹਿਲਾਂ ਲਾਵਾਂ ਤੇ ਜਾਣਾ।
ਸੋ ਹੁਣ ਅਸੀਂ ਪਹੁੰਚਦੇ ਹਾਂ ਉੱਥੇ। ਲੋ ਜੀ, ਅਸੀਂ ਹੁਣ ਪਹੁੰਚ ਗਏ। ਇੱਧਰ ਬੀਬੀ ਜੀ ਵੀ ਆਉਂਦੇ ਹੋਏ। ਹਾਂ, ਬੀਬੀ ਜੀ ਵੀ ਪਛਾਣੇ ਨਹੀਂ ਜਾਂਦੇ। ਇੱਧਰ ਮੰਮੀ ਜੀ, ਇੱਧਰ ਡੈਡੀ ਜੀ ਵੀ ਦੇਖ ਲਓ।
ਹਾਂਜੀ, ਆ ਗਏ ਜੀ।
ਹਾਂਜੀ ਹਾਂਜੀ, ਆ ਗਏ ਜੀ ਮੇਰੇ ਸਟਾਈਲ 'ਚ। ਹਾਂਜੀ, ਅਸੀਂ ਪਹਿਲਾਂ ਆ ਗਏ, ਇਸ ਵਾਰ ਪਹਿਲਾਂ ਆ ਗਏ।
ਬਹੁਤ ਆ ਗਏ।
12 ਵੱਜ ਗਏ ਆ, ਅਜੇ ਕਹਿੰਦੀ ਪਹਿਲਾਂ ਆ ਗਏ।
ਹਾਂ, ਪਰ ਫਿਰ ਵੀ ਜਿੱਦਾਂ ਹਿਸਾਬ ਨਾਲ ਮਤਲਬ ਇੰਨੇ ਆਏ ਨਹੀਂ ਹਲੇ। ਓਹੋ, ਮੇਰੀ ਚੁੰਨੀ ਫਸੀ ਜਾ ਰਹੀ ਹੈ। ਲੋ ਜੀ, ਹੁਣ ਅਸੀਂ ਅੰਦਰ ਆ ਗਏ ਆ। ਹਲੇ ਇੱਕ ਥੋੜੇ ਜਾਣੇ ਹੀ ਆਏ ਆ, ਕੋਈ ਟੈਨਸ਼ਨ ਨਹੀਂ।
ਹੁਣ ਪਹਿਲਾਂ ਲਾਵਾਂ ਤੇ ਜਾਣਾ।
ਹਾਂ, ਉਹ ਪਹਿਲਾਂ ਲਾਵਾਂ ਤੇ ਜਾਣਾ, ਰਾਜਾ ਸਾਹਿਬ ਉਹਨਾਂ ਨੇ ਲਾਵਾਂ ਤੇ ਜਾਣਾ।
ਤੇ ਇੱਧਰ ਆ ਗਏ।
ਹਾਂ, ਅਸੀਂ ਇੱਧਰ ਹੀ ਆ ਗਏ ਸਿੱਧੇ, ਉਹਨਾਂ ਨੂੰ ਫਿਰ ਦੂਰ ਜਾਣਾ ਇਸ ਕਰਕੇ। ਲੋ ਜੀ, ਇੱਧਰ ਮਾਸੀ ਜੀ ਵੀ ਆ ਗਏ ਆ ਇੱਧਰ।
ਚਾਚੇ ਦੀ ਕੁੜੀ ਆ।
ਹਾਂਜੀ, ਭੂਆ ਜੀ। ਹਾਂਜੀ, ਆ ਗਏ ਸਾਰੇ ਜਾਣੇ, ਹੌਲੀ ਹੌਲੀ ਆਉਂਦੇ ਆ ਲਾਵੇਂ ਤੇ।
ਆਹੋ। ਨਹੀਂ, ਅਸੀਂ ਨਹੀਂ ਗਏ ਸੀਗੇ, ਅਸੀਂ ਇੱਧਰ ਨੂੰ ਆ ਗਏ ਸੀ। ਅੱਛਾ। ਹਾਂਜੀ।
ਸਾਰੇ ਆ ਗਏ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਣਾ ਦੇ ਬਲੌਗ ਅੱਜ।
ਹਾਂਜੀ ਹਾਂਜੀ ਹਾਂਜੀ, ਚਾਚਾ ਜੀ ਬੈਠੇ ਆ ਸਾਰੇ। ਲੋ ਜੀ, ਪਕੌੜੇ ਲੱਗ ਗਏ ਆ, ਕਹਿੰਦੇ ਰਸ਼ ਪੈ ਗਿਆ। ਅਸੀਂ ਵੀ ਜ਼ਰੂਰ ਖਾਵਾਂਗੇ। ਇੱਧਰ ਬੀਬੀ ਜੀ ਵੀ ਆ ਗਏ। ਬੀਬੀ ਕਹਿੰਦੇ ਮੈਂ ਆਪੇ ਹੀ ਪਾਣੇ, ਤੁਸੀਂ ਹਟ ਜਾਓ ਪਿੱਛੇ। ਲੋ ਜੀ, ਇੱਧਰ ਸਾਰੇ ਜਾਣੇ ਬੈਠੇ ਆ, ਪਕੌੜੇ ਖਾਂਦੇ ਆ। ਮੰਮੀ ਜੀ ਵੀ ਆ ਗਏ ਆਪਣੀ ਪਲੇਟ ਲੈ ਕੇ, ਅਸੀਂ ਵੀ ਲੈ ਕੇ ਆ ਗਏ। ਹਾਂਜੀ ਭੂਆ ਜੀ, ਖੁਸ਼ ਹੋ ਗਏ। ਇੱਧਰ ਡੈਡੀ ਜੀ ਨੇ ਵੀ ਐਂਟਰੀ ਮਾਰੀ ਪਲੇਟ ਚੱਕ ਕੇ। ਇੱਧਰ ਸਾਰੇ ਜਾਣੇ ਆ ਗਏ ਆ, ਹੁਣ ਰਸ਼ ਪੈ ਗਿਆ ਆ, ਇੱਧਰ ਦੇਖ ਸਕਦੇ ਆ ਜੀ, ਆ ਗਏ। ਹਾਂਜੀ, ਹੈਲੋ, ਉਧਰ ਵੀ ਆ ਗਏ ਆ। ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਹੋ ਗਏ ਲਾਵਾਂ? ਹੋ ਗਏ, ਚਲੋ। ਲੋ ਜੀ, ਕਹਿੰਦੇ ਬਰਾਤ ਵੀ ਆ ਗਈ। ਹੁਣ ਆਊਗੀ, ਫਿਰ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ। ਇੱਧਰ ਸਾਰੇ ਜਾਣੇ ਖੜੇ ਆ। ਬਰਾਤ ਆ ਗਈ ਆ। ਇੱਧਰ ਦੀਦੀ, ਹੈਲੋ। ਰਮਨ ਨਾਲ। ਲੋ ਜੀ, ਇੱਧਰ ਫੋਟੋ ਸ਼ੂਟ ਹੁੰਦਾ ਪਿਆ। ਹਾਂਜੀ, ਭੈਣਾਂ ਭੈਣਾਂ ਦਾ ਇੱਧਰ। ਹਾਂਜੀ, ਕਹਿੰਦੇ ਫੋਟੋ ਖਿੱਚ ਦੋ ਸਾਡੀ। ਉਹ ਜੀ, ਇੱਧਰ ਫੋਟੋ ਸ਼ੂਟ ਹੁੰਦਾ ਹੋਇਆ, ਦੱਸਦੇ ਹੋਏ ਇੱਦਾਂ ਪੋਜ਼ ਮਾਰਨਾ ਜੀ, ਉੱਦਾਂ ਪੋਜ਼ ਮਾਰਨਾ। ਇੱਧਰ ਸਾਰੇ ਜਾਣੇ ਹੈਲੋ। ਹਾਂ, ਇੱਧਰ ਵੀ ਫੋਟੋ ਸ਼ੂਟ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਸਾਰੇ ਜਾਣੇ ਆ ਜਾਓ, ਸਾਡੀ ਆਟੋ ਚੱਲੀ। ਅਸੀਂ ਆਟੋ 'ਚ ਬਹਿ ਗਏ। ਅਸੀਂ ਕਿਹਾ ਫੋਟੋ 'ਚ ਬਣਾ ਲਈਏ, ਫੋਟੋ ਫੋਟੋ ਖਿੱਚ ਲਈ। ਇੱਥੇ ਖੜੀ ਸੀਗੀ। ਹੁਣ ਅਸੀਂ ਅੰਦਰ ਚੱਲਦੇ ਹਾਂ, ਮੰਮੀ ਜੀ ਹੁਣਾਂ ਨੂੰ ਮਿਲਦੇ, ਮੰਮੀ ਜੀ ਹੁਣੀ ਅੰਦਰ ਆ। ਇੱਧਰ ਜੋੜੀ ਜੀ ਫੋਟੋ ਕਰਾ ਰਹੀ ਆ ਜੋੜੀ, ਤੇ ਕੈਮਰਾਮੈਨ ਦੁਆਲੇ ਲੱਗੇ ਹੋਏ ਆ। ਹੁਣ ਅਸੀਂ ਅੰਦਰ ਚੱਲਦੇ ਆ। ਹੈਲੋ, ਹੋਰ ਵਿਆਹ ਵੀ ਖਾ ਲਿਆ? ਖਾਂਦੇ ਪੀਂਦੇ ਇੰਜੋਏ ਕਰਦੇ। ਚਲੋ ਹੁਣ ਅਸੀਂ ਵੀ ਖਾਂਦੇ ਆ ਕੁਛ। ਕੀ ਖਾਈਏ? ਟਿੱਕੀ ਖਾਂਦੇ ਆ। ਆ ਜਾ ਆ ਜਾ, ਟਿੱਕੀ ਵਾਲੇ ਸਟਾਲ ਤੇ ਜਾਂਦੇ ਆ ਪਹਿਲਾਂ ਅਸੀਂ। ਹੁਣ ਉੱਧਰ, ਹੁਣ ਭੁੱਖ ਲੱਗ ਗਈ ਸਾਨੂੰ, ਅਸੀਂ ਕਿਹਾ ਕੁਛ ਖਾ ਪੀ ਲਈਏ। ਆਹ ਦੇਖੋ ਟਿੱਕੀ ਲੱਗੀ ਹੋਈ। ਹਾਂਜੀ, ਟਿੱਕੀ ਲਾ ਦਿਓ। ਹਾਂਜੀ, ਬਣਦੀ ਹੋਈ ਹਲੇ, ਵੇਟ ਕਰੋ ਹੁਣ। ਉਹ ਜੀ, ਟਿੱਕੀ ਹੋ ਗਈ ਤਿਆਰ। ਇੱਧਰ ਸਾਰੇ ਤਿਆਰ ਬਰ ਤਿਆਰ। ਚਲੋ ਹੁਣ ਅਸੀਂ ਟਿੱਕੀ ਖਾਂਦੇ ਹਾਂ। ਪਹਿਲਾਂ ਸਾਨੂੰ ਮਿਲਣੀ ਚਾਹੀਦੀ। ਲੋ ਜੀ, ਪਹਿਲਾਂ ਤੁਸੀਂ ਚੱਕੋ, don't worry, ਹਾਲੇ ਹੋਰ ਹੈਗੀ ਆ। ਲਿਆਓ ਲਿਆਓ।
ਦਹੀਂ ਵੀ ਨਾਲ ਪੈਂਦਾ ਹੋਇਆ। ਦਹੀਂ ਸੀ ਇਹ? ਓਕੇ। ਟੋਕਰੀ ਦੇਖੋ ਕਿੰਨੀ ਸੋਹਣੀ ਰੱਖੀ ਹੋਈ ਹੈ ਚਮਚੇ ਵਾਲੇ, ਪਰ ਚਮਚਾ ਇੱਕ ਵੀ ਨਹੀਂ ਹੈਗਾ। ਕਹਿੰਦੇ ਹੋਰ ਲਿਆਉਂਦੇ ਆ, ਉਧਰੋਂ ਚਮਚੇ ਲੈਣ ਗਏ ਆ। ਮੈਨੂੰ ਮਿਲ ਗਿਆ ਉੱਦਾਂ ਚਮਚਾ, ਰਹਿ ਗਈ ਇੱਧਰ ਖੁਸ਼ੀ। ਆ ਗਏ, ਆ ਗਏ ਚਮਚੇ ਆ ਗਏ। ਉਹ ਪੌੜੇ ਉਹਦੇ ਕਿਤੇ ਵਾਹ ਵਾਹ, ਉਹ ਫਟਿਆ ਹੀ ਨਹੀਂ। ਚਲੋ ਕੋਈ ਨਹੀਂ। ਲੋ ਜੀ, ਹੁਣ ਤਾਂ ਕਿੰਨੇ ਚਮਚੇ ਆ ਗਏ। ਚੱਕੋ ਖੁਸ਼ੀ। ਲੋ ਜੀ, ਭਰਤੀ ਟੋਕਰੀ ਚਮਚਿਆਂ ਨਾਲ। ਲੋ ਜੀ, ਮੰਮੀ ਜੀ ਹੁਣੀ ਇੱਧਰ ਬੈਠੇ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਚਲੋ ਹੁਣ ਅਸੀਂ ਵੀ ਬਹਿ ਜਾਂਦੇ ਆ। ਹਰਸ਼ ਇੱਧਰ ਬੈਠੇ ਆ। ਹਾਂ, ਉੱਧਰ ਸਾਰੇ ਜਣੇ, ਡੈਡੀ ਜੀ ਉੱਧਰ ਬੈਠੇ ਆ। ਲੋ ਜੀ, ਫਰੂਟ ਚਾਟ ਵਾਲੇ ਉੱਧਰ ਚਾਚਾ ਜੀ ਲੱਗੇ ਹੋ ਆ, ਦੀਦੀ ਚੱਲੇ ਆਪਣੀ ਵਾਰੀ ਤੇ। ਲੋ ਜੀ, ਸਾਰੇ ਹੁਣ ਚੱਲੇ। Bye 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 mummy. ਹਾਂਜੀ ਹਾਂਜੀ,
ਬਲਵੀਰ ਆਂਟੀ ਦੇ ਫੋਨ ਤੇ
ਲੋ ਜੀ, ਬਾਏ ਜੀ। ਮਾਮੀ ਨੂੰ ਮਿਲੋ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਂ ਕਿਹਾ ਅੱਜ ਕੱਲ੍ਹ ਕੁੜੀ ਵਿਆਹ 'ਚ ਘੁੰਮਦੀ ਆ।
ਹਾਂਜੀ
ਉਹ ਵਿਆਹ ਖਾਂਦੀ ਆ ਉਹ।
ਹਾਂ, ਓਏ ਬਹਿ ਜਾਓ, ਬਹਿ ਜਾਓ। ਅੱਜ ਵੀ ਲੈ ਹੀ ਲਿਆ ਫੇ। ਉਹ ਜੀ, ਹੁਣ ਇਹ ਵੀ ਲੈ ਲਏ ਅਸੀਂ। ਚਲੋ ਹੁਣ ਅੰਦਰ ਚੱਲਦੇ ਆਂ। ਬੀਬੀ ਜੀ ਪਤਾ ਨਹੀਂ ਕਿੱਥੇ ਗਏ, ਹੁਣ ਬੀਬੀ ਜੀ ਨੂੰ ਦੇਖਦੇ ਆਂ। ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕਿੱਦਾਂ ਜੀ? ਤੁਸੀਂ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ ਹਾਂਜੀ ਹਾਂਜੀ, ਹੁਣ ਤੁਹਾਨੂੰ vlog 'ਚ ਵੀ ਲੈ ਲਿਆ।
ਸਾਡੇ ਆਪਣੇ ਮਿਲ ਗਏ।
ਹਾਂਜੀ ਹਾਂਜੀ ਹਾਂਜੀ। ਇੱਧਰ ਰਮਨ, ਹੈਲੋ, ਸੋਹਣੀ ਲੱਗਦੀ। ਹੁਣ ਭੈਣ ਭਰਾ ਦਾ ਸ਼ਗਨ ਕਰਨ ਲੱਗੇ, ਸਹੁਰੇ ਵਾਲੇ ਜਿਹੜੇ ਕਰਦੇ ਹੁੰਦੇ ਆ ਉਹ ਕਰਨ ਲੱਗੇ ਆ। ਦੇਖ ਸਕਦੇ ਹੋ ਭਰਾ ਤੇ ਭੈਣ ਬੈਠੇ ਆ।
ਵੈਡਿੰਗ ਹਾਈਲਾਈਟਸ ਹੈ, ਉਹ ਤੁਹਾਨੂੰ ਦਿਖਾਏ ਜਾ ਸਕਣ। So I'm requesting all of you, the family members, the relatives, please take your seats so we could play wedding highlights of this beautiful couple.
daddy ਜੀ, ਹਾਂਜੀ, mummy ਜੀ, ਆਪਾਂ ਤਾਂ ਪਹਿਲੀ ਬਰਾਜਮਾਨ ਆ ਸੀਟ ਤੇ। ਹੁਣ ਦੇਖਦੇ ਆ ਕਿੱਦਾਂ ਆ।
ਹਾਂਜੀ ਆਪਰੇਟਰ ਸਾਹਿਬ, ਰੈਡੀ ਹੋ ਜੀ? ਓਕੇ ਜੀ, ਪਲੇ ਕਰ ਦਿਓ।
ਜੋੜੀ ਬੈਠੀ ਆ ਮੋਹਰੇ। ਲੋ ਜੀ, ਸ਼ੁਰੂ ਹੋਣ ਲੱਗੀ ਹੁਣ।
Now DJ Links from Phagwara City in the house. Lucky Photography.
Wow.
ਤੂੰ ਹੀ ਸੀ ਪਹਿਲੀ ਮਾਏ, ਮੇਰੀ ਸਹੇਲੀ ਮਾਏ, ਮੱਤਾਂ ਦੇ ਕਹਿਣੇ ਮਾਏ। ਆਜੋ ਜੀ ਮੈਦਾਨ ਦੇ ਵਿੱਚ ਦੁੱਲੇ ਰਾਜਾ ਦੁਲਹਨ ਸਾਡਾ, please come on dance floor. ਸੋ ਪਰਮਾਤਮਾ ਨੇ ਕਿੰਨੀ ਸੋਹਣੀ ਜੋੜੀ ਬਣਾਈ ਹੈ ਕਿ सिर्फ चाहत है इनका दीदार पाने की, और कोई ख्वाहिश नहीं इस दीवाने की। हमें शिकवा इनसे नहीं खुदा से है, क्या जरूरत थी इस जोड़ी को इतना खूबसूरत बनाने की। ਸੋ ਬਹੁਤ ਹੀ ਸੋਹਣੇ ਸੰਜੋਗ ਮਿਲਾਏ ਨੇ, ਬਹੁਤ ਹੀ ਖੂਬਸੂਰਤ ਜੋੜੀ ਹੈ। ਹਾਂਜੀ, ਕਿੱਦਾਂ ਦਾ ਫੀਲ ਹੋ ਰਿਹਾ ਜੀ ਵਿਆਹ ਕਰਵਾ ਕੇ? ਓਕੇ ਜੀ, ਹੁਣ ਸਾਡੇ ਦੁੱਲੇ ਰਾਜਾ ਹਰਪਿੰਦਰ ਸਿੰਘ ਜੀ ਆਪਣੇ ਲਾਈਫ ਪਾਰਟਨਰ ਨੂੰ ਪ੍ਰਪੋਜ਼ ਕਰਨਗੇ ਜੀ। ਇਹ ਵਿਆਹ ਤੋਂ ਬਾਅਦ ਬੰਦਾ ਗੋਡਿਆਂ ਤੇ ਆ ਹੀ ਜਾਂਦਾ ਹੈ, ਕਿਉਂ, ਸੱਚੀ ਗੱਲ ਹੈ ਜੀ? On your knees. ਸੋ ਸਾਡੇ ਹਰਪਿੰਦਰ ਭਾਜੀ ਆਪਣੇ ਲਾਈਫ ਪਾਰਟਨਰ ਨੂੰ ਪ੍ਰਪੋਜ਼ ਕਰਨਗੇ। ਚਲੋ ਠੀਕ ਹੈ ਜੀ, as you wish, as you like. Okay Mister DJ, couple song ready ਹੈ ਜੀ? ਸੋ ਸਾਡੇ ਦੁੱਲੇ ਰਾਜਾ ਥੋੜੇ ਸ਼ਾਈ ਬॉय ਨੇ, ਕੋਈ ਗੱਲ ਨਹੀਂ ਜੀ। Let's play the couple song, a beautiful song for a beautiful couple. Dulhe Raja the dashing song, Harpinder Singh ji and ਦੁਲਹਨ ਸਾਹਿਬਾ ਰਮਨਦੀਪ ਕੌਰ ਜੀ।
ਰੱਬ ਦਾ ਦੁਆਵਾਂ ਖੁਸ਼ ਵਸੇ ਤੂੰ, ਆਵੇ ਦੁੱਖ ਨਾ ਕੋਈ, ਹਰ ਵੇਲੇ ਹੱਸੇ ਤੂੰ। ਤੇਰੇ ਤੋਂ ਸੋਹਣਾ ਹੋਰ
ਹੁਣ ਗੱਡੀ ਕੱਢ ਲਈ ਆ, ਹੁਣ ਅਸੀਂ ਤੁਰ ਪਏ ਆ ਘਰਾਂ ਵਾਸਤੇ। ਨਾਲੇ ਪਾਣੀ ਫੜ ਲਿਆ। ਇੱਧਰ ਬੀਬੀ ਜੀ ਵੀ ਆਉਂਦੇ ਹੋਏ ਖੁਸ਼ ਹੋ ਗਏ। ਹੁਣ ਸਾਨੂੰ ਵੀ ਦੇਖ ਸਕਦੇ ਹੋ ਤੁਸੀਂ ਸਾਰੇ ਜਾਣੇ। ਹੁਣ ਅਸੀਂ ਵੀ ਚੱਲਦੇ ਆ, ਹੁਣ ਬਹਿੰਦੇ ਆ ਗੱਡੀ 'ਚ। ਲਓ ਜੀ, ਅੰਕਲ ਜੀ ਮਿਲਣ ਆ ਗਏ ਬੀਬੀ ਨੂੰ।
ਉੱਦਾਂ ਜੇ ਤੂੰ ਕੱਲੀ ਸੀ, ਮੇਰੇ ਨਾਲ ਪਛਾਣ ਹੋਣੀ। ਕਿੱਥੋਂ ਆਈ ਆ ਸਾਨੂੰ ਪਤਾ, ਤੂੰ ਆਈ ਹੈ ਤਾਂ ਕਰਕੇ ਪਛਾਣ ਹੋਣੀ।
ਫੇਰ ਨਹੀਂ ਨਾ ਹੁਣ
ਹਾਂ, ਸਰੀਰ ਹੁਣ ਪੋਲੇ ਪੈ ਗਿਆ ਬਈ।
ਤੁਸੀਂ ਦੇਖੀ ਉਹ ਦੇਖਣ ਵਾਲੀ।
ਲੈ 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 ਲੈ। ਅੱਛੀ ਤੇਰੇ ਵਰਗੇ ਕਿਹੜੇ।
ਸ਼ੁਕਰ ਮਾਣਿਆ ਤੁਹਾਡੇ।
ਬਹੁਤ ਬਹੁਤ ਤੁਸੀਂ ਖੁਸ਼ ਰਹਿੰਦੇ ਸੀ, ਸਾਨੂੰ ਅਸੀਂ ਵੀ ਖੁਸ਼।
ਤੇ ਅੰਕਲ ਜੀ ਚੱਲ ਗਏ, ਇਹ ਵੀ ਚੱਲੇ ਆਪਣੇ ਘਰਾਂ ਨੂੰ, ਅਸੀਂ ਵੀ ਚੱਲੇ ਹੁਣ। ਡੈਡੀ ਜੀ ਨੂੰ ਦੇਖ ਕੇ ਆ ਗਏ, ਬੀਬੀ ਜੀ ਨੂੰ ਮਿਲਣ।